ਅੱਜ ਦਾ ਜਿਹੜੇ ਪ੍ਰੈਸ ਕਾਨਫਰੰਸ ਹੈ, ਉਹਦਾ ਮੁੱਦਾ ਜਿਹੜਾ ਹੈਗਾ, ਉਹ ਹੈ ਕਿ ਅਰਵਿੰਦ ਕੇਜਰੀਵਾਲ ਉਹਨਾਂ ਦਾ ਕਿ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ। ਜਿਸ ਤਰ੍ਹਾਂ ਰਕੇਸ਼ ਜੀ ਨੇ ਜ਼ਿਕਰ ਕੀਤਾ ਹੈ ਕਿ ਅੱਜ ਇੱਕ ਸੌ ਤੇਤੀਵੀਂ ਜਯੰਤੀ ਹੈ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ, ਔਰ ਉਹਨਾਂ ਦੀ ਜਿਹੜੀ ਸਭ ਤੋਂ ਵੱਡੀ ਦੇਣ ਹੈ ਕਿ ਉਹਨਾਂ ਨੇ ਭਾਰਤ ਦੇ ਸੰਵਿਧਾਨ ਨੂੰ ਦਿੱਤਾ, ਔਰ ਅੱਜ ਸੱਤਰ ਸਾਲ ਤੋਂ ਜ਼ਿਆਦਾ ਹੋ ਗਏ ਹੈ, ਇਹ ਸੰਵਿਧਾਨ ਸਕਸੈਸਫੁਲੀ ਚੱਲ ਰਿਹਾ। ਸੋ ਕੁਝ ਚੀਜ਼ਾਂ ਤਾਂ ਲਿਖੀਆਂ ਹੋਈਆਂ ਜਿਹੜੀਆਂ ਆਰਟੀਕਲਸ ਦੇ ਵਿੱਚ ਮੈਂਸ਼ਨਡ ਹੈ, ਕੁਝ ਚੀਜ਼ਾਂ ਹੁੰਦੀਆਂ ਅਨਰਿਟਨ, ਕਨਵੈਨਸ਼ਨਸ ਹੁੰਦੀਆਂ, ਤਾਂ ਉਸ ਨਾਤੇ ਕਨਵੈਨਸ਼ਨਸ ਨੂੰ ਨਾਲ ਫੋਲੋ ਕਰਦੇ ਤੇ ਗ੍ਰੇ ਏਰੀਆ ਹੈ, ਉਸ ਕਨਵੈਨਸ਼ਨਸ ਨੂੰ ਫੋਲੋ ਕਰਦਿਆਂ ਹੋਇਆਂ ਸਰਕਾਰ ਦਾ ਕੰਮਕਾਜ ਚੱਲਦਾ। ਸੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਿੱਲੀ ਦੇ ਮੁੱਖ ਮੰਤਰੀ ਹਨ, ਔਰ ਜਦੋਂ ਇਹ ਪੋਲਿਟਿਕਸ ਦੇ ਵਿੱਚ ਆਮ ਆਦਮੀ ਪਾਰਟੀ ਬਣੀ, ਉਸ ਤੋਂ ਪਹਿਲਾਂ ਇੰਡੀਆ ਅਗੇਂਸਟ ਕਰਪਸ਼ਨ ਦੇ ਤੌਰ ਦੇ ਉੱਤੇ ਇਹ ਮੁਹਿੰਮ ਸ਼ੁਰੂ ਕੀਤੀ ਗਈ, ਜਿਸ ਤੇ ਜਿਸ ਤੋਂ ਜਿਹੜੀ ਹੈਗੀ ਹੈ ਫਿਰ ਆਮ ਆਦਮੀ ਪਾਰਟੀ ਜਿਹੜੀ ਹੈਗੀ ਸੰਘਰਸ਼ ਚੋਂ ਨਿਕਲ ਗਈ। ਸੋ ਅੱਜ ਜਿਹੜੀ ਪਾਰਟੀ ਕੇ ਅਗੇਂਸਟ ਕਰਪਸ਼ਨ ਹੈ, ਅੱਜ ਉਹੀ ਕਰਪਸ਼ਨ ਦੇ ਵਿੱਚ ਸੰਲਿਪਤ ਹੈ ਕਿ ਜੋ कहता था कल शब संभलना संभलना, वही लड़खड़ाया सवेरे सवेरे। ਕਿ ਅੱਜ ਜਿਹੜਾ ਲਿਕਰ ਸਕੈਮ ਹੈ, ਉਹਦੇ ਵਿੱਚ ਸੰਲਿਪਤ ਹੈ, ਔਰ ਜਿਹੜੀ ਗੱਲ ਕੇਜਰੀ ਸਾਹਿਬ ਕੇਜਰੀਵਾਲ ਸਾਹਿਬ ਨੇ ਆਪਣੇ ਮੰਤਰੀਆਂ ਤੇ ਲਾਗੂ ਕੀਤੀ, ਉਹ ਆਪਣੇ ਤੇ ਕਿਉਂ ਨਹੀਂ ਲਾਗੂ ਕਰ ਰਹੇ? ਕਿ ਜਦੋਂ ਉਹਨਾਂ ਦੇ ਉਪ ਮੁੱਖ ਮੰਤਰੀ ਉਹਨਾਂ ਨੂੰ ਪੁੱਛਗਿੱਛ ਲਈ ਬੁਲਾਇਆ ਗਿਆ, ਅਰੈਸਟ ਕੀਤੇ ਗਏ, ਉਹਨਾਂ ਉਹਨਾਂ ਕੋਲੋਂ ਅਸਤੀਫਾ ਲਿਆ ਗਿਆ, ਠੀਕ ਹੈ ਨਾ? ਤੇ ਉਸ ਤੋਂ ਪਹਿਲਾਂ ਉਹਨਾਂ ਦੇ ਹੈਲਥ ਮਿਨਿਸਟਰ ਸਤਿੰਦਰ ਜੈਨ, ਉਹਨਾਂ ਦੇ ਕੋਲੋਂ ਰੈਜ਼ਿਗਨੇਸ਼ਨ ਦਿੱਤੇ ਨਾ। ਤੇ ਫਿਰ ਜਦੋਂ ਖੁਦ ਅਰੈਸਟ ਹੋਏ ਤੇ ਹੁਣ ਕਹਿੰਦੇ ਮੈਂ ਅਸਤੀਫਾ ਨਹੀਂ ਦੇਣਾ। ਇਹ ਡਬਲ ਪ੍ਰਿੰਸੀਪਲਸ ਕਿਉਂ ਆ? ਦੋਹਰਾ ਮਾਪਦੰਡ। ਮੈਂ ਉਹਨਾਂ ਦੀ ਮਾਪਦੰਡ ਦੀ ਗੱਲ ਜ਼ਿਕਰ ਕਰ ਰਿਹਾ ਮੈਂ। ਸੰਵਿਧਾਨ ਦਾ ਠੀਕ ਹੈ ਕਿ ਕਨਵੈਨਸ਼ਨਸ ਹੈਗੀਆਂ, ਜਦੋਂ ਵੀ ਕਿਸੇ ਤੇ ਉਂਗਲ ਉੱਠਦੀ ਹੈ ਤਾਂ ਉਹ ਵਿਅਕਤੀ ਆਪਣਾ ਜਿਹੜਾ ਸੰਵਿਧਾਨਿਕ ਪਦ ਹੈ ਉਹ ਤਿਆਗਦਾ ਹੈ। ਲੇਕਿਨ ਹੁਣ ਇਹ ਕਹਿੰਦੇ ਆ, ਬਜ਼ਿੱਦ ਹੈ ਕਿ ਵੀ ਅਸੀਂ ਕਿ ਮੈਂ ਰਿਜ਼ਾਈਨ ਨਹੀਂ ਕਰਨਾ। ਲੇਕਿਨ ਗੱਲ ਇਹ ਹੈ ਕਿ ਵੀ ਇੱਕ ਜਿਹੜਾ ਨੈਤਿਕਤਾ ਦਾ ਤਕਾਜ਼ਾ ਹੈ ਕਿ ਹੀ ਮਸਟ ਰਿਜ਼ਾਈਨ, ਲੇਕਿਨ ਉਹਨਾਂ ਨੇ ਰਿਜ਼ਾਈਨ ਨਹੀਂ ਕੀਤਾ। ਅੱਜ ਇਸੇ ਲਈ ਅੱਜ ਜਿਹੜਾ ਦਿਨ ਚੁਣਿਆ ਸੀ ਵੀ ਇਸੇ ਲਈ ਕਿ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਜਿਹੜਾ ਸੰਵਿਧਾਨ ਦਿੱਤਾ ਹੈ ਔਰ ਜਿਹਦੇ ਨਾਲ ਸਰਕਾਰਾਂ ਚੱਲਦੀਆਂ, ਅਸੀਂ ਉਹਦੀ ਵੀ ਤੋਹੀਨ ਕਰ ਰਹੇ ਹਾਂ। ਫਿਰ ਆਮ ਆਦਮੀ ਪਾਰਟੀ ਕਿ ਬਈ ਭਗਵੰਤ ਮਾਨ ਹੁਣੀ ਮੁੱਖ ਮੰਤਰੀ ਇੱਥੇ, ਠੀਕ ਹੈ ਨਾ? ਸੱਤ ਅਪ੍ਰੈਲ ਨੂੰ ਉਹਨਾਂ ਨੇ ਕਿਹਾ ਜੀ ਕਿ ਵੀ ਅਸੀਂ ਭੁੱਖ ਹੜਤਾਲ ਰੱਖਾਂਗੇ, ਠੀਕ ਹੈ ਨਾ? ਕਿੱਥੇ? ਖਟਕੜ ਕਲਾਂ। ਦਸ ਵਜੇ ਰੱਖੀ ਤੇ ਭੁੱਖ ਹੜਤਾਲ, ਸਾਰੇ ਰੋਟੀ ਖਾ ਕੇ ਆਏ ਹੋਏ। ਉਹਨੇ ਪੱਤਰਕਾਰ ਭਰਾ ਹੀ ਦੱਸਦੇ ਹੈ ਕਿ ਵੀ ਉੱਥੇ ਜਿਹੜੇ ਬੰਦੇ ਆਏ ਸੀ ਪਹਿਲਾਂ ਉੱਥੇ ਕੁਲਚੇ ਛੋਲੇ ਦੇ ਢਾਬਿਆਂ ਤੇ ਬੈਠੇ ਸੀ, ਤੇ ਮਾਨ ਸਾਹਿਬ ਦੇ ਵੀ ਕਹਿਣਾ ਕਿ ਜਿਹੜਾ ਬਾਰਾਂ ਵਜੇ ਆਏ ਤੇ ਰੋਟੀ ਰੂਟੀ ਖਾ ਕੇ ਆਏ। ਤਾਂ ਮਤਲਬ ਇਹ ਹੈਗਾ ਕਿ ਜਿਹੜਾ ਪ੍ਰੋਟੈਸਟ ਹੈ, ਉਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰ ਉਹ ਵੀ ਸਮਝਦੇ ਆ ਕਿ ਜਿਹੜੀ ਗੱਲ ਕੇਜਰੀਵਾਲ ਹੁਣੀ ਕਰ ਰਹੇ ਆ ਉਹ ਗਲਤ ਹੈ। ਹੁਣ ਰਾਜ ਸਭਾ ਦੇ ਮੈਂਬਰ ਸੀਗੇ ਪੰਜ, ਠੀਕ ਹੈ ਨਾ? ਉਹਨਾਂ ਨੇ ਕੋਈ ਪ੍ਰੋਟੈਸਟ ਕੀਤਾ? ਦਬੀ ਜ਼ੁਬਾਨ ਦੇ ਵਿੱਚ ਸੀਚੇਵਾਲ ਹੁਣੀ ਹੈ, ਅਸ਼ੋਕ ਮਿੱਤਲ ਹੁਣੀ ਹੈ, ਫਿਰ ਉਹ ਇੰਡਸਟਰੀਲਿਸਟ ਹੈਗੇ ਆ ਅਰੋੜਾ ਸਾਹਿਬ, ਸੰਜੀਵ ਅਰੋੜਾ ਹੁਣੀ ਹੈ।
ਸੰਜੀਵ ਅਰੋੜਾ।
ਸੋ ਰਾਘਵ ਚੱਢਾ ਤੇ ਇੰਗਲੈਂਡ ਹੀ ਬੈਠਾ ਨੂੰ ਆਪਣਾ ਇਲਾਜ ਹੀ ਕਰਾਈ ਜਾਂਦਾ, ਉਹ ਨਹੀਂ ਆਉਂਦਾ, ਉਹਨੇ ਆਣਾ ਵੀ ਨਹੀਂ।
ਰਾਘਵ ਚੱਢਾ। ਹਨੀਮੂਨ ਤੇ ਗਿਆ।
ਹੁਣ ਹੈ ਮੈਂ ਕੀ ਅੱਖਾਂ ਅੱਖਾਂ ਹਮੇਸ਼ਾ ਬੰਦ ਰਹਿਣੀਆਂ, ਹੁਣ ਨਹੀਂ ਖੁੱਲਦੀਆਂ ਉਹਨਾਂ ਦੀਆਂ, ਤੋ ਇਸ ਲਈ ਉਹ ਆ ਹੀ ਨਹੀਂ ਰਹੇ ਹੈ। ਸਵਾਲ ਇਹ ਹੈ ਕਿ ਆਪਣਾ ਜਿਹੜੀ ਉਹਨੇ ਜਿਹੜੇ ਆਮ ਆਦਮੀ ਪਾਰਟੀ ਦੇ ਕਾਰਕੁਨ ਹੈਗੇ ਆ, ਉਹ ਉਹਨਾਂ ਨੂੰ ਵੀ ਵਿਸ਼ਵਾਸ ਨਹੀਂ, ਉਹ ਵੀ ਕਹਿੰਦੇ ਕਿ ਸਟੈਂਡ ਗਲਤ ਹੈ, ਇਸੇ ਲਈ ਨਾਲ ਸਾਥ ਨਹੀਂ ਦੇ ਰਹੇ। ਸੋ ਇਸ ਨਾਤੇ ਤੁਹਾਡੇ ਰਾਹੀਂ ਇਹ ਗੱਲ ਪਹੁੰਚਾਉਣਾ ਚਾਹੁੰਦੇ ਆਵਾਮ ਦੇ ਵਿੱਚ ਵੀ। ਅੱਜ ਅਸੀਂ ਭਾਰਤੀ ਜਨਤਾ ਪਾਰਟੀ ਪੂਰੇ ਜ਼ਿਲ੍ਹਿਆਂ ਦੇ ਵਿੱਚ ਧਰਨਾ ਵੀ ਦੇ ਰਹੀ ਹੈ ਇਸ ਗੱਲ ਨੂੰ ਲੈ ਕੇ, ਔਰ ਇਸੇ ਗੱਲ ਲਈ ਜਿਹੜਾ ਹੈਗਾ ਅੱਜ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਕੇਜਰੀਵਾਲ ਸਾਹਿਬ, ਜਿਹੜਾ ਕਾਨੂੰਨ, ਜਿਹੜੀ ਨੈਤਿਕਤਾ ਤੋਂ ਤੁਸੀਂ ਮਨੀਸ਼ ਸਿਸੋਦੀਆ ਕੋਲੋਂ ਅਸਤੀਫਾ ਲਿੱਤਾ, ਸਤਿੰਦਰ ਜੈਨ ਕੋਲੋਂ ਅਸਤੀਫਾ ਲਿੱਤਾ, ਉਸੇ ਨੈਤਿਕਤਾ ਦਾ ਤਕਾਜ਼ਾ ਹੈ ਕਿ ਕੇਜਰੀਵਾਲ ਸਾਹਿਬ ਤੁਸੀਂ ਵੀ ਅਸਤੀਫਾ ਦਿਓ।
ਸਰ, ਦਿੱਲੀ ਹਾਈ ਕੋਰਟ ਦੇ ਵਿੱਚ ਭਾਜਪਾ ਵੱਲੋਂ ਜਿਹੜੀ ਯਾਚਕਾ ਦਾਇਰ ਕੀਤੀ ਗਈ ਸੀ ਇਸੇ ਨੂੰ ਲੈ ਕੇ, ਲੇਕਿਨ ਹਾਈ ਕੋਰਟ ਨੇ ਜਿਹੜੀ ਉਹ ਯਾਚਕਾ ਰੱਦ ਕਰ ਦਿੱਤੀ।
ਦੇਖੋ, ਐਸਾ ਹੈ, ਮੈਂ ਜਿਹੜਾ ਹਾਈ ਕੋਰਟ ਦਾ ਤਾਲੁਕ ਹੈ, ਉਹ ਕਹਿੰਦੇ ਅਸੀਂ ਇੰਟਰਫੀਅਰ ਨਹੀਂ ਕਰਨਾ। ਕਿਉਂ? ਕਿ ਵੀ ਇਹ ਚੀਜ਼ਾਂ ਹੈਗੀਆਂ ਕਨਵੈਨਸ਼ਨ ਤੌਰ ਤੇ, ਮੇਰੀ ਗੱਲ ਤੁਹਾਨੂੰ ਮੈਂ ਪਹਿਲਾਂ ਵੀ ਕਹੀ ਹੈ ਕਿ ਇਹ ਕਨਵੈਨਸ਼ਨਸ ਹੈਗੀਆਂ ਕਿ ਵੀ ਨੈਤਿਕਤਾ ਦਾ ਤਕਾਜ਼ਾ ਹੈ ਕਿ ਚੀਫ ਮਿਨਿਸਟਰ, ਮਿਨਿਸਟਰ, ਕੋਈ ਵੀ ਜਿਹੜਾ ਕਨਸਟੀਟਿਊਸ਼ਨਲ ਪੋਸਟ ਤੇ ਹੈ, ਹੀ ਮਸਟ ਰਿਜ਼ਾਈਨ। ਤੇ ਜਿੱਥੇ ਤੱਕ ਸਵਾਲ ਇਹ ਹੁੰਦਾ ਨਾ ਕਿ ਜੇ ਲਾਅ ਹੋਵੇ, ਕਾਨੂੰਨ ਹੋਵੇ, ਫਿਰ ਜਿਹੜਾ ਕੋਰਟ ਇੰਟਰਫੇਅਰ ਕਰਦੇ। ਸੋ ਇਸ ਲਈ ਉਹਨਾਂ ਨੇ ਕਿਹਾ ਅਸੀਂ ਇੰਟਰਫੇਅਰ ਨਹੀਂ ਕਰਨਾ।
ਪਰ ਦੂਸਰੀ ਗੱਲ ਕੀਤੀ ਜਾਵੇ, ਭਗਵੰਤ ਮਾਨ ਤਾਂ ਕਹਿ ਰਹੇ ਕਿ ਦੇਸ਼ ਜਿਹੜਾ ਖਤਰੇ ਦੇ ਵਿੱਚ ਹੈਗਾ, ਭਾਰਤ ਦਾ ਸੰਵਿਧਾਨ ਖਤਰੇ 'ਚ ਹੈ, ਕਿਉਂਕਿ ਅਹ, ਜਿਹੜੀ ਭਾਜਪਾ ਹੈਗੀ ਹੈ ਉਹ ਗਲਤ ਨੀਤੀ ਦੇ ਤਹਿਤ ਕੰਮ ਕਰ ਰਹੀ ਹੈ।
ਕਾਹਦੇ ਲਈ, ਕਿਸ ਤਰ੍ਹਾਂ? ਤੁਸੀਂ ਇਹ ਦੇਖੋ ਕਿ ਵੀ ਪੀਐਮਐਲਏ ਤਹਿਤ ਜਿਹੜਾ ਹੈਗਾ ਕਿ ਵੀ ਜਿਹੜਾ ਪ੍ਰਾਈਮਾ ਫੈਸਾਈ ਹੈ, ਮੈਂ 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 ਕਿਹਾ ਜੀ ਪ੍ਰਾਈਮਾ ਫੈਸਾਈ ਐਵੀਡੈਂਸ ਜਿਹੜਾ ਹੈਗਾ, ਹੁਣ ਕੋਰਟ ਦੇਖ ਕੇ ਇਸ ਨੇ ਕਾਗਜ਼ਾਤ, ਉਹਨੇ ਕਿਹਾ ਕਿ ਪ੍ਰਾਈਮਾ ਫੈਸਾਈ ਜਿਹੜਾ ਐਵੀਡੈਂਸ ਹੈਗਾ, ਇਸ ਲਈ ਉਹਨਾਂ ਨੇ ਬੇਲ ਨਹੀਂ ਦਿੱਤੀ।
ਕਹਿੰਦੇ ਪ੍ਰਧਾਨ ਮੰਤਰੀ ਤਾਨਾਸ਼ਾਹ ਤਾਨਾਸ਼ਾਹੀ।
ਹੁਣ ਅਸੀਂ ਤਾਨਾਸ਼ਾਹ ਤਾਂ ਆਪਾਂ ਕਈਆਂ ਨੂੰ ਕਹੀ ਜਾਂਦੇ, ਤਾਨਾਸ਼ਾਹ ਤਾਂ ਕੇਜਰੀਵਾਲ ਵੀ ਹੈ। ਜਿੱਥੇ ਤੱਕ ਸਵਾਲ ਇਹ ਹੈ, ਜਿਹੜਾ ਆਪਣੇ ਤੇ ਕਾਨੂੰਨ ਨਹੀਂ ਲਾਗੂ ਕਰਦਾ, ਆਪਣੇ ਤੇ ਨੈਤਿਕਤਾ ਨਹੀਂ ਲਾਗੂ ਕਰਦਾ, ਮਨੀਸ਼ ਸਿਸੋਦੀਆ ਤੇ ਕਰਦਾ, ਸਤਿੰਦਰ ਜੈਨ ਤੇ ਕਰਦਾ, ਆਪਣੇ ਤੇ ਕਿਉਂ ਨਹੀਂ ਕਰਦਾ? ਕਿਉਂਕਿ ਇਹ ਤਾਨਾਸ਼ਾਹੀ ਨਹੀਂ ਹੈ।
ਆਮ ਆਦਮੀ ਪਾਰਟੀ ਦੇ ਦਿੱਲੀ ਦੇ ਮੰਤਰੀ ਕਹਿ ਰਹੇ ਆ ਕਿ ਜਿਹੜੀ ਬੀਜੇਪੀ ਹੈਗੀ ਆ, ਸਾਡੀ ਸਰਕਾਰ ਗਿਰਾ ਕੇ ਉੱਥੇ ਰਾਸ਼ਟਰਪਤੀ ਸ਼ਾਸਨ ਲਾਗੂ ਕਰ।
ਗੱਲ ਇਹ ਆ, ਹੁਣ ਜਿਹੜੇ ਮੰਤਰੀ ਸੀਗੇ ਸੋਸ਼ਲ ਮਿਨਿਸਟਰ ਰਾਜਕੁਮਾਰ ਆਨੰਦ ਹੈ, ਹਾਂ, ਤੇ ਤੁਸੀਂ ਦੇਖੋ ਕਿ ਵੀ ਉਹ ਰਿਜ਼ਾਈਨ ਕਰ ਗਏ।
ਆਨੰਦ। ਆਤਿਸ਼ੀ ਵੀ ਇੱਕ ਆਤਿਸ਼ੀ ਵੀ ਕਹਿ ਰਹੇ।
ਕਹਿੰਦਾ ਮੈਂ ਤਾਂ ਆਇਆ ਸੀਗਾ ਜਿਹੜੇ ਕਰਪਸ਼ਨ ਦੇ ਖਿਲਾਫ ਲੜਨ ਵਾਲਿਆਂ 'ਚ, ਤੇ ਹੁਣ ਉਹਨੇ ਮਿਨਿਸਟਰੀ ਤੋਂ ਵੀ, ਮੈਂਬਰਸ਼ਿਪ ਤੋਂ ਵੀ ਰਿਜ਼ਾਈਨ ਕੀਤਾ। ਤੇ ਉਹ ਗੱਲ ਕੋਈ ਤਾਂ ਕੋਈ ਗੱਲ ਹੈ ਨਾ, ਜਿੱਥੇ ਧੂੰਆਂ ਹੁੰਦਾ ਹੈ ਉੱਥੇ ਹੀ ਅੱਗ ਜਿਹੜੀ ਹੈ ਨਜ਼ਰ ਆਉਂਦੀ ਹੈ।
ਰਾਸ਼ਟਰਪਤੀ ਸ਼ਾਸਨ ਵਾਲੀ ਗੱਲ, ਰਾਸ਼ਟਰਪਤੀ ਸ਼ਾਸਨ ਵਾਲੀ ਗੱਲ ਸੀ, ਜਿਹੜਾ ਪ੍ਰੈਜ਼ੀਡੈਂਟ ਰੂਲ ਉੱਤੇ ਕਹਿੰਦੇ ਲਗਾਉਣਾ ਉਹ
ਹਾਂਜੀ, ਨਹੀਂ, ਪ੍ਰੈਜ਼ੀਡੈਂਟ ਰੂਲ ਦੀ ਗੱਲ ਤਾਂ ਨਹੀਂ ਹੈ, ਅਸੀਂ ਤਾਂ ਸਿਰਫ ਕਹਿੰਦੇ ਪਏ ਹਾਂ ਕਿ ਵੀ ਅਸਤੀਫਾ ਹੈ, ਵੀ ਐਲੀਗੇਸ਼ਨ ਜੋ ਮਰਜ਼ੀ ਲਾਈ ਜਾਣ, ਉਹਦਾ ਕੀ ਹੈ।
ਉਹਨਾਂ ਦਾ ਐਲੀਗੇਸ਼ਨ ਹੈ, ਐਲੀਗੇਸ਼ਨ ਹੈ ਉਹਨਾਂ ਦਾ।
ਅੱਛਾ ਕਾਲੀਆ ਸਾਹਿਬ, ਇੱਕ ਚੀਜ਼ ਦੱਸੋ, ਜਦ ਦੇ ਤੁਹਾਡੇ ਕੈਂਡੀਡੇਟ ਅਨਾਉਂਸ ਹੋਏ ਨੇ, ਠੀਕ ਹੈ, ਉਸ ਤੋਂ ਬਾਅਦ ਜਿਹੜੇ ਜਿਹੜੇ ਹਲਕੇ ਜਾ ਰਹੇ ਨੇ, ਉੱਥੇ ਕਿਸਾਨਾਂ ਵੱਲੋਂ ਉਹਨਾਂ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ, ਗੱਡੀਆਂ ਤਾਂ ਘੇਰੀਆਂ ਜਾ ਰਹੀਆਂ, ਕਾਲੀਆਂ ਝੰਡੀਆਂ ਦਿਖਾਈਆਂ ਜਾ ਰਹੀਆਂ, ਤੇ ਕਿਵੇਂ ਲੱਗਦਾ ਹੈ ਕੀ ਰਣਨੀਤੀ ਰਹੇਗੀ ਬੀਜੇਪੀ ਦੀ?
ਦੇਖੋ, ਐਸਾ ਹੈ, ਜਿੱਥੇ ਤੱਕ ਸਵਾਲ ਇਹ ਹੈ ਕਿ ਵੀ ਕਿਸਾਨ ਭਰਾਵਾਂ ਦੇ ਤਾਲੁਕ ਹੈ। ਜਮਹੂਰੀਅਤ ਦੇ ਵਿੱਚ ਪ੍ਰੋਟੈਸਟ ਕਰਨਾ, ਮੰਗ ਰੇਜ਼ ਕਰਨਾ, ਉਠਾਣਾ ਮੰਗ ਨੂੰ, ਇਹ ਅਧਿਕਾਰ ਹੈਗਾ। ਔਰ ਜਿੱਥੇ ਤੱਕ ਸਵਾਲ ਇਹ ਹੈ ਕਿਸਾਨਾਂ ਦੀਆਂ ਮੰਗਾਂ ਦਾ, ਜਦੋਂ ਪਿਛਲੀ ਵਾਰੀ ਕਿਸਾਨ ਕਾਨੂੰਨ ਆਏ, ਠੀਕ ਹੈ, ਫਾਰਮਸ ਬਿਲਸ ਆਏ, ਤਾਂ ਫਿਰ ਪ੍ਰਧਾਨ ਮੰਤਰੀ ਜੀ ਨੇ ਟੀਵੀ ਤੇ ਆ ਕੇ ਕਿਹਾ ਕਿ ਮੈਂ ਕਿਸਾਨ ਭਰਾਵਾਂ ਨੂੰ ਸਮਝਾ ਨਹੀਂ ਸਕਿਆ, ਮੈਂ ਕਾਨੂੰਨ ਵਾਪਸ ਲੈਣਾ। ਔਰ ਇਸ ਗੱਲ ਦਾ ਉਹਨਾਂ ਨੇ ਅਲਾ ਐਲਾਨੀਆ ਟੀਵੀ ਤੇ ਆ ਕੇ, ਜਿਹੜਾ ਮੈਂ ਮੇਰੀ ਗੱਲ ਮੇਰੀ ਗੱਲ ਸੁਣ ਲਓ ਨਾ।
ਕਾਨੂੰਨ ਲਿਆਂਦੇ ਕਿਉਂ ਗਏ ਸਰਕਾਰ ਨੇ?
ਹੁਣ ਜੇ ਉਹ ਸ਼ੀਲ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਉਹਨੂੰ ਆਸ ਹੀ ਨਹੀਂ, ਪੂਰਨ ਵਿਸ਼ਵਾਸ ਹੈ, ਜਿਹੜੀਆਂ ਮੰਗਾਂ ਹੈਗੀਆਂ ਇਲੈਕਸ਼ਨ ਤੋਂ ਬਾਅਦ ਉਹ ਵੀ ਸਾਰੀਆਂ ਮੰਗਾਂ ਜਿਹੜੀਆਂ ਹੈਗੀਆਂ, ਸਮੱਸਿਆਵਾਂ ਹੱਲ ਹੋਣਗੀਆਂ। ਪੰਜਾਬ ਦੇ ਜਿਹੜੇ ਵੀ ਕੰਸਰਨਸ ਹੈਗੇ, ਅਸੀਂ ਜਾ ਕੇ ਜਿਹੜਾ ਸਾਰੀਆਂ ਗੱਲਾਂ ਮਨਾਵਾਂਗੇ। ਸੋ ਇਸ ਲਈ ਮੈਂ ਕਿਹਾ ਮੰਨਦਾ ਮੈਂ ਇਸ ਗੱਲ ਨੂੰ, ਮੈਂ ਕਿਹੜਾ ਕਹਿੰਦਾ ਪਿਆ, ਮੈਂ ਤਾਂ ਕਹਿ ਰਿਹਾ, ਸਾਰਿਆਂ ਨੂੰ ਅਪੀਲ ਕਰਦਾ ਪਿਆ ਕਿ ਤੁਸੀਂ ਕਿਸਾਨ ਭਰਾਵਾਂ ਨੂੰ ਅਪੀਲ ਕਰਦਾ, ਪੰਜਾਬ ਭਰਾਵਾਂ ਨੂੰ ਅਪੀਲ ਕਰਦਾ, ਪੰਜਾਬ ਵਾਸੀਆਂ ਨੂੰ, ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਚੱਲੋ।
ਕਿਉਂਕਿ ਕੱਲ ਹੰਸਰਾਜ ਹੰਸ ਨੂੰ ਵੀ ਘੇਰਿਆ ਗਿਆ ਉਹ।
ਅੱਜ ਕੋਈ ਪਾਰਟੀ, ਸਾਰੀਆਂ ਪਾਰਟੀਆਂ ਤੁਸੀਂ ਇਹ ਦੇਖੋ, ਚਾਹੇ ਤੁਸੀਂ ਕਾਂਗਰਸ ਹੈ, ਕਾਂਗਰਸ ਅੱਜ ਖਤਮ ਹੋ ਰਹੀ ਹੈ, ਅੱਜ ਪੂਰੇ ਦੇਸ਼ 'ਚ ਹੀ ਜਿਹੜਾ, ਠੀਕ ਹੈ ਨਾ। ਹੁਣ ਇੱਥੇ ਵੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਹੈ, ਲੋਕਾਂ ਨੂੰ ਜਿਹੜੇ ਦੋ ਹਜ਼ਾਰ ਬਾਈ ਦੇ ਵਿੱਚ ਜਿਸ ਚਾਵਾਂ ਮਲਾਵਾਂ ਨਾਲ ਉਹਨਾਂ ਨੂੰ ਬਣਾਇਆ ਸੀਗਾ, ਠੀਕ ਹੈ ਨਾ, ਅੱਜ ਉਹ ਤੋਂ ਵੀ ਨਿਰਾਸ਼ਾ ਹੈਗੀ ਹੈ। ਅਕਾਲੀ ਦਲ ਵੀ ਜਿਹੜਾ ਉਹ ਆਪਣਾ ਸਟੇਚਰ ਨਹੀਂ ਬਣਾ ਪਾਏ ਜਿਹੜਾ ਕਿ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਵੇਲੇ ਸੀਗਾ। ਤੋ ਜੋ ਭਾਰਤੀ ਜਨਤਾ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੀ ਪੰਜਾਬ ਦੇ ਹੱਕਾਂ ਦੀ ਰਾਖੀ ਕਰੇਗੀ। ਸੋ ਇਸ ਲਈ ਸਮੇਂ ਦੇ ਸਾਥ ਚਲੋ ਔਰ ਭਾਰਤੀ ਜਨਤਾ ਪਾਰਟੀ ਦਾ ਸਾਥ ਚਲੋ।
ਪੰਜਾਬ 'ਚ ਲਗਾਤਾਰ ਅ, ਰਾਜਨੀਤਿਕ ਪਾਰਟੀਆਂ ਵੱਲੋਂ ਜਿਹੜਾ ਜੋੜ ਤੋੜ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਅਗਰ ਗੱਲ ਕੀਤੀ ਹੈ ਕਾਂਗਰਸ ਤੋਂ ਆਮ ਆਦਮੀ, ਆਮ ਆਦਮੀ ਤੋਂ ਬੀਜੇਪੀ ਜਾਂ ਤੇ ਅਕਾਲੀ ਦਲ ਤੋਂ ਆਮ ਆਦਮੀ, ਤੇ ਅਜੇ ਤੱਕ ਛੇ ਕੈਂਡੀਡੇਟ ਸਿਰਫ ਅਨਾਉਂਸ ਕਰ ਪਾਈ ਬੀਜੇਪੀ, ਬਾਕੀ ਕੈਂਡੀਡੇਟ ਕਿਉਂ ਨਹੀਂ ਕਿ ਹਜੇ ਤੱਕ ਚਿਹਰੇ ਨਹੀਂ ਮਿਲ ਰਹੇ ਉਹਨਾਂ ਨੂੰ?
ਦੇਖੋ, ਜਦੋਂ ਟਾਈਮਲੀ ਹੁੰਦਾ ਸੀ, ਟਾਈਮ ਹੌਲੀ ਹੌਲੀ ਫੇਜ਼ਸ 'ਚ ਅਨਾਉਂਸ ਕੀਤੇ ਆ, ਅਸੀਂ ਪੂਰੇ ਹਿੰਦੁਸਤਾਨ 'ਚ ਵੀ ਫੇਜ਼ਸ 'ਚ ਅਨਾਉਂਸ ਕੀਤੇ ਹੈਗੇ ਆ। ਸੋ ਇਹ ਤਾਂ ਫੇਜ਼ 'ਚ ਹੋ ਗਿਆ। ਬਾਕੀ ਜਿੱਥੇ ਤੱਕ ਸਵਾਲ ਇਹ ਹੈ ਕਿ ਵੀ ਇੱਧਰ ਉੱਧਰ ਜਾਣ ਦਾ, ਅੱਜ ਕੱਲ੍ਹ ਰਾਜਨੀਤੀ ਜਿਹੜੀ ਹੈਗੀ ਇੱਕ ਇੱਕ ਸਮਾਂ ਹੁੰਦਾ ਹਰ ਇੱਕ ਚੀਜ਼ ਦਾ, ਉਹ ਅੱਜ ਇਹ ਫੇਜ਼ ਚੱਲਦਾ ਪਿਆ ਰਾਜਨੀਤੀ ਦੇ ਵਿੱਚ।
ਜਿਹੜੇ ਦੂਸਰੀ ਪਾਰਟੀ ਤੋਂ ਤੁਹਾਡੇ ਕੈਂਡੀਡੇਟ ਅਨਾਉਂਸ
ਅ, ਇੱਕ
ਹੂੰ
ਕੀਤੇ, ਜਿੱਦਾਂ ਲੁਧਿਆਣੇ ਤੋਂ ਕਾਂਗਰਸ ਦਾ।
ਅਸੀਂ ਛੇ ਅਨਾਉਂਸ ਕਰਤੇ, ਬਾਕੀ ਵੀ ਉਹ ਹੈ।
ਹਾਂ, ਮੈਂ ਕਿਹਾ ਲੁਧਿਆਣਾ ਤੋਂ ਤੁਸੀਂ ਕਾਂਗਰਸ ਤੋਂ ਇੰਪੋਰਟ ਕਰਦੇ ਹੋ,
ਪਟਿਆਲੇ ਤੋਂ ਨਹੀਂ ਕਾਂਗਰਸ।
ਨਹੀਂ, ਅਸੀਂ ਮੈਂ ਮੈਂ ਕਿਹਾ ਜੀ ਇਹ ਦੇਖੋ, ਇਹ ਤਾਂ ਫੇਜ਼ ਫੇਜ਼ਸ ਹੈਗੀਆਂ ਰਾਜਨੀਤੀ ਦੇ ਵਿੱਚ।
ਆਮ ਆਦਮੀ ਪਾਰਟੀ ਤੋਂ ਤੁਹਾਡੇ ਕਾਰਜਕਰਤਾ ਹੈ ਤੁਹਾਡੇ,
ਇੱਕ ਫੇਜ਼, ਮੈਂ ਤਾਂ ਤੁਹਾਨੂੰ ਕਿਹਾ ਫੇਜ਼ਸ ਹੈ।
ਨਹੀਂ, ਭਾਜਪਾ ਕੋਲ ਆਪਣਾ ਕੋਈ ਫੇਸ ਨਹੀਂ ਸੀਗਾ?
ਮੈਂ ਕਿਹਾ ਤੁਹਾਡੇ ਕਾਰਜਕਰਤਾ ਸੰਤੁਸ਼ਟ ਹੈ?
ਭਾਜਪਾ ਦੇ ਕੋਈ ਵੀ ਜਿਹੜੇ ਕੈਂਡੀਡੇਟ
ਮੈਂ ਕਿਹਾ ਜੀ ਇਹ ਫੇਜ਼ ਹੈਗਾ, ਫੇਜ਼ ਹੈਗਾ, ਇਹ ਰਾਜਨੀਤੀ ਦੇ ਵਿੱਚ ਚੱਲ ਰਿਹਾ। ਸੋ ਫੇਜ਼ ਜਦੋਂ ਕੰਪਲੀਟ ਹੋ ਜਾਊਗਾ ਫਿਰ ਫਿਰ ਆਪਣਾ ਰਾਜਨੀਤੀ ਸੁਰਗਰਮ ਹੋਏਗੀ।
ਨਹੀਂ, ਭਾਜਪਾ ਦੇ ਜਿਹੜੇ ਪੁਰਾਣੇ ਆਗੂ ਹੈਗੇ ਆ, ਉਹਨਾਂ ਦੇ ਕੋਲ ਅਹ, ਨਹੀਂ ਸੀਗਾ ਵੀ ਉਹ।
ਮੈਂ ਕਿਹਾ ਜੀ ਇਹਦਾ ਪਾਰਟੀ ਨੇ ਡਿਸਾਈਡ ਕਰਨਾ, ਕੇਂਦਰ ਨੇ ਡਿਸਾਈਡ ਕਰਨਾ।
ਸਰ, ਕੱਲ ਕੱਲ ਨੂੰ ਜਿਹੜੇ ਵਿਧਾਨ ਸਭਾ ਦੇ ਇਲੈਕਸ਼ਨ ਵਿੱਚ ਵੀ ਏਦਾਂ ਹੀ ਹੋ ਗਿਆ
ਮੈਂ ਕਿਹਾ ਜੀ ਜੇ ਦੀ ਗੱਲ ਨਾ ਕਰੋ ਹੁਣ ਤੁਸੀਂ, ਮੈਂ ਹੁਣ ਨਵਜੋਤ ਸਿੱਧੂ ਵਾਂਗਰ ਨਹੀਂ ਕਹਿਣਾ ਕਿ ਵੀ ਹੈ ਨਾ।
ਕੱਲ ਨੂੰ ਹੈ ਨਾ, ਉਹ ਕਾਂਗਰਸ ਤੋਂ ਜਾਂ ਆਪ ਤੋਂ ਲਿਆ ਕੇ।
ਅੱਛਾ, ਇੱਕ ਸੁਸ਼ੀਲ ਰਿੰਕੂ ਨੂੰ ਅਨਾਉਂਸ ਕੀਤਾ, ਉਹਦਾ ਲਗਾਤਾਰ ਕੰਟਰੋਵਰਸੀ ਦੇਖਣ ਨੂੰ ਮਿਲ ਰਹੀ ਹੈ ਚਰਨਜੀਤ ਸਿੰਘ ਚੰਨੀ ਦੇ ਨਾਲ। ਕੱਲ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਰਿੰਕੂ ਦਾ ਜਿਹੜਾ ਦਲ ਬਦਲੂ ਹੈਗਾ ਆ, ਤਿੰਨ ਵਾਰ ਪਾਰਟੀ ਚੇਂਜ ਕਰ ਚੁੱਕਾ ਹੈ, ਹੁਣ ਜੇ ਕਿਤੇ ਨਹੀਂ ਅਗਰ ਉਹ ਜਿੱਤਦਾ ਚੋਣਾਂ ਤਾਂ ਇਸ ਵਾਰ ਫਿਰ ਪਾਰਟੀ ਚੇਂਜ ਕਰੇਗਾ।
ਦੇਖ ਦੇਖੋ, ਗੱਲ ਇਹ ਹੈ ਕਿ ਵੀ ਜਦੋਂ ਸਾਰੇ ਕੈਂਡੀਡੇਟ ਅਨਾਉਂਸ ਹੋ ਜਾਣਗੇ, ਫਿਰ ਬੈਟਲ ਲਾਈਨਸ ਡਰਾ ਹੋਣਗੀਆਂ, ਫਿਰ ਜਨਤਾ ਵੀ ਆਪਣਾ ਓਪੀਨੀਅਨ ਬਣਾਏਗੀ ਕਿਹੜਾ ਬਿਹਤਰ ਹੈਗਾ।
ਸਰ, ਲੇਕਿਨ ਜਿਹੜਾ ਕੰਟਰੋਵਰਸੀ ਹੋ ਰਹੀ ਹੈ, ਉਸ ਤੇ ਕੀ ਕਹਿਣਾ ਹੈ?
ਕਾਹਦਾ ਕੰਟਰੋਵਰਸੀ?
ਜਿਹੜੀ ਚੰਨੀ ਨੂੰ ਤੇ ਰਿੰਕੂ ਨੂੰ ਲੈ ਕੇ ਹੋ ਰਹੀ ਹੈ, ਉਸ ਤੇ ਬਿਆਨਬਾਜ਼ੀ ਲਗਾਤਾਰ ਜਾਰੀ ਹੈ।
ਕੀ? ਉਹ ਕਰੀ ਜਾਂਦੇ ਬ- ਬਿਆਨਬਾਜ਼ੀ, ਜਿਹੜਾ ਰਿੰਕੂ ਵੀ ਬਿਆਨ ਉਹਦਾ ਜਵਾਬ ਦੇਗਾ, ਉਹ ਤਾਂ ਐਸੀ ਕੋਈ ਗੱਲ ਨਹੀਂ।